ਫਾਜ਼ਿਲਕਾ ਵਿਜੀਲੈਂਸ ਵਿਭਾਗ ਦੀ ਟੀਮ ਨੇ ਖੂਈਆਂ ਸਰਵਰ ਵਿਖੇ ਇੱਕ ਪਟਵਾਰੀ ਨੂੰ 3000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕੀਤਾ ਕਾਬੂ, ਮਾਮਲਾ ਦਰਜ।
ਇਹ ਜੀ ਸ਼੍ਰੀ ਵਰਿੰਦਰ ਕੁਮਾਰ ਜੀ IPS, Chief Director, Vigilance Bureau Punjab ਜੀ ਦੇ ਵੱਲੋਂ ਰਿਸ਼ਵਤਖੋਰੀ ਵਿਰੁੱਧ ਵਿੱਢੀ ਮੁਹਿੰਮ ਤਹਿਤ ਅਤੇ ਸ਼੍ਰੀ ਗੁਰਮੀਤ ਸਿੰਘ ਪੀਪੀਐਸ, ਐਸਐਸਪੀ ਫਿਰੋਜ਼ਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਸਾਡੇ ਕੋਲੇ ਅੱਜ ਸਵੇਰ ਅਮਰੀਕ ਸਿੰਘ ਵਾਸੀ ਘੱਲੂ, ਜ਼ਿਲ੍ਹਾ ਫਾਜ਼ਿਲਕਾ ਨੇ ਹਾਜ਼ਰ ਆ ਕੇ ਦੱਸਿਆ ਕਿ ਉਸਨੇ ਆਪਣੀ ਜ਼ਮੀਨ ਦੀਆਂ ਜਮ੍ਹਾਂਬੰਦੀ ਦੀਆਂ ਨਕਲਾਂ ਖੂਈਆਂ ਸਰਵਰ ਸਬ ਤਹਿਸੀਲ ਦੇ ਪਟਵਾਰੀ ਵਿਨੋਦ ਕੁਮਾਰ ਖੈਰਵਾ ਪਾਸੋਂ ਲੈਣੀਆਂ ਸੀ ਤੇ ਉਹ ਉੱਥੇ ਗਿਆ ਸੀ ਤੇ ਜਿਹੜਾ ਪਟਵਾਰੀ ਵਿਨੋਦ ਕੁਮਾਰ ਖੈਰਵਾ ਨੇ ਉਸ ਤੋਂ 8000 ਰੁਪਏ ਦੀ ਰਿਸ਼ਵਤ ਦੀ ਡਿਮਾਂਡ ਕੀਤੀ। ਉਹ ਰਿਸ਼ਵਤ ਨਹੀਂ ਦੇਣਾ ਸੀ, ਉਹਨੂੰ ਝਾਂਸਾ ਦੇ ਕੇ, ਲਾਰਾ ਲਾ ਕੇ, ਝੂਠਾ ਵਾਅਦਾ ਕਰਕੇ ਉਹ ਸਾਡੇ ਕੋਲ ਇੱਥੇ ਆ ਗਿਆ। ਉਹਨੇ ਸਾਡੇ ਕੋਲ ਆ ਕੇ ਕੰਪਲੇਂਟ ਕੀਤੀ, ਜਿਸ ਦਾ ਬਿਆਨ ਸਾਡੇ ਇੰਸਪੈਕਟਰ ਚੰਦਰ ਸ਼ੇਖਰ ਜੀ ਆ, ਇਹਨਾਂ ਨੇ ਦਰਜ ਕਰਕੇ ਐਫਆਈਆਰ ਦਰਜ ਕਰਾਈ। ਐਫਆਈਆਰ ਦਰਜ ਕਰਕੇ ਇਹਨਾਂ ਨੇ ਸਰਕਾਰੀ ਗਵਾਹ ਵਿਕਰਮ ਕੰਬੋਜ, ਐਸਡੀਓ ਬਿਜਲੀ ਬੋਰਡ ਮੰਡੀ ਲਾਧੂਕਾ ਅਤੇ ਵਿਨੋਦ ਕੁਮਾਰ ਮੰਡੀ ਸੁਪਰਵਾਈਜ਼ਰ ਫਾਜ਼ਿਲਕਾ, ਉਹਨਾਂ ਦੀ ਹਾਜ਼ਰੀ ਵਿੱਚ ਇਹਨੇ ਤੇ ਜਿਹੜਾ ਟਰੈਪ ਕੀਤਾ ਤੇ ਇਹਨੂੰ ਸਬ ਤਹਿਸੀਲ ਖੂਈਆਂ ਸਰਵਰ ਦੇ ਬਾਹਰੋਂ ਇਹਨੂੰ 3000 ਰੁਪਏ ਦੀ ਰਿਸ਼ਵਤ ਲੈਂਦੇ ਨੂੰ ਰੰਗੇ ਹੱਥੀ ਕਾਬੂ ਕੀਤਾ। ਇਹਨੇ 8000 ਰੁਪਏ ਪਟਵਾਰੀ ਨੇ ਮੰਗਿਆ ਸੀ, ਪਰੰਤੂ ਇਹ 3000 ਰੁਪਏ ਪਹਿਲੀ ਕਿਸ਼ਤ ਦੇਣ ਦਾ ਉਹਨਾਂ ਨਾਲ ਝੂਠਾ ਵਾਅਦਾ ਕਰਕੇ ਇਹ ਆ ਕੇ ਇਹਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ। ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ?
ਗ੍ਰਿਫਤਾਰੀ ਜੀ ਸਬ ਤਹਿਸੀਲ ਖੂਈਆਂ ਸਰਵਰ ਦੇ ਬਾਹਰੋਂ।
ਜੀ।
ਹਾਂਜੀ।
ਠੀਕ ਹੈ। ਤੇ ਨੋਟ ਕਿਹੜੇ ਸੀਗੇ ਜੀ ਆਪਣੇ
ਇਹ ਜੀ ਜਿਹੜੇ? 5-500 ਰੁਪਏ ਦੇ ਨੋਟ ਸੀ ਜੀ, 3000 ਰੁਪਏ ਦੇ।
ਪਹਿਲਾਂ ਵੀ ਸਰ ਕੋਈ ਇਸ ਤਰ੍ਹਾਂ ਦਾ ਮਾਮਲਾ ਇਹਦੇ ਤੇ ਹੈਗਾ ਹੈ? ਰਿਸ਼ਵਤ ਲੈਂਦਾ ਜੀ ਪਹਿਲਾਂ ਕੋਈ?
ਨਹੀਂ, ਸਾਡੇ ਨੋਟਿਸ 'ਚ ਨਹੀਂ ਕਿ ਇਹ ਹੁਣ ਅਸੀਂ ਇਨਵੈਸਟੀਗੇਸ਼ਨ 'ਚ ਵੇਖਾਂਗੇ ਵੀ ਇਹ ਕੋਈ ਇਹਦਾ ਪਹਿਲਾਂ ਵੀ ਕਿਸੇ ਤੋਂ ਇਹਨੇ ਰਿਸ਼ਵਤ ਜਾਂ ਕੁਝ ਵੀ ਹੈਗਾ, ਉਹਨੂੰ ਡਿਊਰਿੰਗ ਇਨਵੈਸਟੀਗੇਸ਼ਨ।
ਕਿੰਨੇ ਪੈਸੇ ਬਰਾਮਦ ਹੋਏ ਜੀ ਇਹਦੇ ਕੋਲੋਂ?
3000 ਰੁਪਏ ਜੀ, 3000 ਰੁਪਏ ਦੇਣ ਗਿਆ ਸੀਗਾ, ਉਹਨੇ 3000 ਰੁਪਏ ਹੀ ਬਰਾਮਦ ਹੋਇਆ।
ਸਰ, ਕੋਈ ਹੋਰ ਵੀ ਬੰਦਾ ਜਿਹੜੀ ਕੋਈ ਕੰਪਲੇਂਟ ਕਰਨਾ ਚਾਹਵੇ, ਕੋਈ ਨੰਬਰ ਵਗੈਰਾ ਜਿਹੜਾ ਤੁਹਾਡਾ ਕੋਈ ਹੋਵੇ?
ਸਾਡੇ ਕੋਲੋਂ ਜੀ ਸਦਕੇ ਆ ਸਕਦਾ ਜੀ, ਸਾਡੇ ਬਾਹਰ ਬੋਰਡ ਲੱਗੇ ਆ ਵਿਜੀਲੈਂਸ ਦੇ ਨੰਬਰ ਉੱਥੇ ਸਾਡੇ ਲਿਖੇ ਹੋਏ ਆ, ਮੇਰਾ, ਇੰਸਪੈਕਟਰ ਸਾਹਿਬ ਦਾ, ਸਾਰਿਆਂ ਦੇ ਲਿਖੇ ਆ ਜੀ, ਉਹ ਸਾਡੇ ਨਾਲ ਰਾਬਤਾ ਕਰ ਸਕਦਾ।
ਠੀਕ। ਤੇ ਹੁਣ ਫਰਦਰ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਕੇਸ ਦੇ ਅੰਦਰ?
ਇਹਨੂੰ ਜੀ ਇਹਦੀ ਅਸੀਂ ਅਰੈਸਟ ਪਾਈ ਆ, ਇਹਨੂੰ ਸਵੇਰ ਇਹਨੂੰ ਕੋਰਟ 'ਚ ਪੇਸ਼ ਕਰਾਂਗੇ, ਇਹਦਾ ਰਿਮਾਂਡ ਲਵਾਂਗੇ ਜੀ।
ਐਫਆਈਆਰ ਲਾਂਚ ਹੋ ਗਈ?
ਰਿਮਾਂਡ।
ਐਫਆਈਆਰ ਲਾਂਚ ਹੋ ਗਈ ਜੀ?
ਬਿਲਕੁਲ ਜੀ, ਐਫਆਈਆਰ।
ਇਹਨੂੰ ਕਦੋਂ ਫੜਿਆ ਗਿਆ ਜੀ?
ਇਹ ਅੱਜ ਜੀ ਇਹਨੂੰ ਦੁਪਹਿਰੇ ਫੜਿਆ ਜੀ।
ਠੀਕ।